ਉੱਚਾ ਬੋਲ ਨਾ ਬੋਲੀਏ, ਕਰਤਾਰੋਂ ਡਰੀਏ। ਉੱਚਾ ਬੋਲ ਨਾ ਬੋਲੀਏ, ਕਰਤਾਰੋਂ ਡਰੀਏ। ਨਜ਼ਰ ਕਰੇ ਜੋ ਮਿਹਰ ਦੀ, ਉਹਦੀ ਮਾਰੋਂ ਡਰੀਏ। ਮਹਿਲ ਮਨਾਰੇ ਰਾਜ ਭਾਗ ਤੇ ਮਾਲ ਖਜ਼ਾਨੇ, ਬਕਸੇ ਬਖਸ਼ਣਹਾਰ ਦੇ ਰੱਬੀ ਨਜ਼ਰਾਨੇ। ਮਹਿਲ ਮਨਾਰੇ ਰਾਜ ਭਾਗ ਤੇ ਮਾਲ ਖਜ਼ਾਨੇ, ਬਕਸੇ ਬਖਸ਼ਣਹਾਰ ਦੇ ਰੱਬੀ ਨਜ਼ਰਾਨੇ। ਉੱਚੀ ਸੁੱਚੀ ਸੱਚ ਦੀ ਸਰਕਾਰੋਂ ਡਰੀਏ। ਉੱਚਾ ਬੋਲ ਨਾ ਬੋਲੀਏ, ਕਰਤਾਰੋਂ ਡਰੀਏ। ਉੱਚਾ ਬੋਲ ਨਾ ਬੋਲੀਏ, ਕਰਤਾਰੋਂ ਡਰੀਏ। ਮਹਾਬਲੀ ਰਨ ਜੂਝਦੇ ਵਾਹੁੰਦੇ ਤਲਵਾਰਾਂ, ਡਾਢੇ ਦੇ ਹੱਥ ਹੁੰਦੀਆਂ ਜਿੱਤਾਂ ਤੇ ਹਾਰਾਂ। ਮਹਾਬਲੀ ਰਨ ਜੂਝਦੇ ਵਾਹੁੰਦੇ ਤਲਵਾਰਾਂ, ਡਾਢੇ ਦੇ ਹੱਥ ਹੁੰਦੀਆਂ ਜਿੱਤਾਂ ਤੇ ਹਾਰਾਂ। ਖੁਸ਼ੀ ਮਨਾਈਏ ਜਿੱਤ ਦੀ, ਨਾ ਹਾਰੋਂ ਡਰੀਏ। ਉੱਚਾ ਬੋਲ ਨਾ ਬੋਲੀਏ, ਕਰਤਾਰੋਂ ਡਰੀਏ। ਉੱਚਾ ਬੋਲ ਨਾ ਬੋਲੀਏ, ਕਰਤਾਰੋਂ ਡਰੀਏ। ਮਾਨਾ ਵੇਲਾ ਬੀਤਿਆ, ਤੇਰੇ ਹੱਥ ਨਾ ਆਉਣਾ, ਪਤਾ ਨਹੀਂ ਕਦ ਕਾਲ ਨੇ ਆ ਸਿਰ ਕਰ ਲਾਉਣਾ। ਮਾਨਾ ਵੇਲਾ ਬੀਤਿਆ, ਤੇਰੇ ਹੱਥ ਨਾ ਆਉਣਾ, ਪਤਾ ਨਹੀਂ ਕਦ ਕਾਲ ਨੇ ਆ ਸਿਰ ਕਰ ਲਾਉਣਾ। ਗਰਦਨ ਉੱਤੇ ਲਟਕਦੀ ਤਲਵਾਰੋਂ ਡਰੀਏ। ਉੱਚਾ ਬੋਲ ਨਾ ਬੋਲੀਏ, ਕਰਤਾਰੋਂ ਡਰੀਏ। ਨਜ਼ਰ ਕਰੇ ਜੋ ਮਿਹਰ ਦੀ, ਉਹਦੀ ਮਾਰੋਂ ਡਰੀਏ। ਨਜ਼ਰ ਕਰੇ ਜੋ ਮਿਹਰ ਦੀ, ਉਹਦੀ ਮਾਰੋਂ ਡਰੀਏ। ਅੱਜ ਜੀ ਤੁਹਾਡੀ ਨਜ਼ਰ 'ਚ ਪੇਸ਼ ਕਰਿਆ ਬਾਬੂ ਸਿੰਘ ਮਾਨ ਜੀ, ਸਾਡੇ ਸਾਹਿਤ ਦੇ ਬਹੁਤ ਹੀ ਸਤਿਕਾਰਯੋਗ ਸ਼ਖਸੀਅਤ ਨੇ, ਉਹਨਾਂ ਦੀ ਕਵਿਤਾ ਕਰਤਾਰੋਂ ਡਰੀਏ। ਬਹੁਤ ਸੋਹਣੀ ਕਵਿਤਾ ਲੱਗੀ ਮੈਨੂੰ, ਬੋਲਣ ਦੀ ਕੋਸ਼ਿਸ਼ ਕੀਤੀ ਆ। ਉਮੀਦ ਆ ਤੁਹਾਨੂੰ ਪਸੰਦ ਆਈ ਹੋਵੇਗੀ। ਪਸੰਦ ਆਈ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਅੱਗੇ ਵੀ ਸੁਝਾਅ ਦਿਓ ਤਾਂ ਕਿ ਅਸੀਂ ਜਿਹੋ ਜਿਹਾ ਤੁਹਾਨੂੰ ਸਹੀ ਲੱਗੇ ਅਸੀਂ ਬੋਲਣ ਦੀ ਕੋਸ਼ਿਸ਼ ਕਰੀਏ। Thank you ਜੀ, ਧੰਨਵਾਦ ਜੀ।